ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ ਸਾਰੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਲਯੁਗ ਬਾਬੇ ਤਾਰਿਆ, ਕਲਯੁਗ ਬਾਬੇ ਤਾਰਿਆ। ਸਾਰੇ ਲਵਾਓ। ਕਲਯੁਗ ਬਾਬੇ ਤਾਰਿਆ, ਕਲਯੁਗ ਬਾਬੇ ਤਾਰਿਆ, ਕਲਯੁਗ ਬਾਬੇ ਤਾਰਿਆ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਵਾਹ ਵਾਹ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸਤਿਗੁਰੂ ਮਹਾਰਾਜ ਸਾਨੂੰ ਡੁੱਬਿਆਂ ਨੂੰ ਤਾਰਿਆ, ਰੁਲਦਿਆਂ ਨੂੰ ਅਰਸ਼ਾਂ ਤੇ ਚਾੜ੍ਹਿਆ। ਵਿਦਵਾਨ ਇੱਕ ਬੜੇ ਪਿਆਰ ਦੀ ਰਸਵਾਈ ਲਿਖਦਾ, ਇਹਦੇ 'ਚ ਸਾਰਾ ਇਤਿਹਾਸ ਹੀ ਬੰਦ ਹੋ ਜਾਂਦਾ ਹੈ। ਤੁਸੀਂ ਵੀ ਨਾਲ ਰਿਪੀਟ ਕਰਿਓ। ਬਾਬਾ ਕੌਣ ਕਹਿੰਦਾ ਤੂੰ ਬਾਗ ਦਾ ਮਾਲੀ ਨਹੀਂ, ਘੱਲਣਾ ਤੂੰ ਕਿਹੜੀ ਜੋ ਸਾਡੇ ਲਈ ਘਾਲੀ ਨਹੀਂ।
ਭੁੱਖਿਆਂ ਦੀ ਖਾਤਰ ਪਿਤਾ ਤੋਂ ਚਪੇੜਾਂ ਖਾਧੀਆਂ, ਗਮੀਆਂ ਦੇ ਬਦਲੇ ਦੇ ਗਿਆ ਤੂੰ ਬਾਬਾ ਸਾਨੂੰ ਸ਼ਾਦੀਆਂ। ਬਾਲਾ ਤੇ ਮਰਦਾਨਾ ਦੋ ਵੀਰ ਕੈਸੇ ਚੁਣੇ ਤੈਂ, ਕੋਹੜੀਆਂ ਦੇ ਕੀਰਨੇ ਕੁੱਲੀਆਂ 'ਚ ਜਾ ਕੇ ਸੁਣੇ ਤੈਂ। ਕਿਰਤੀ ਦੀ ਝੁੱਗੀ ਵੇਖ ਕੇ ਉੱਥੇ ਹੀ ਜਾ ਕੇ ਟਿਕ ਗਿਓ, ਦੁਖੀਆਂ ਦੀ ਖਾਤਰ ਬਾਬਾ ਤੂੰ ਬਾਜ਼ਾਰਾਂ ਵਿੱਚ ਵਿਕ ਗਿਓ। ਵਾਹ ਓਏ ਮੇਰੇ ਮੋਦੀਆ, ਤੂੰ ਮੋਦੀ ਖਾਨਾ ਖੋਲ੍ਹਿਆ, ਤੇਰੇ ਜਿਹਾ ਸੌਦਾ ਮੁੜ ਕੇ ਨਹੀਂ ਕਿਸੇ ਤੋਂ ਲਿਆ। ਤੈਨੂੰ ਪੜ੍ਹਾਉਣੇ ਆਏ ਪੰਡਤ ਤੇ ਮੁੱਲਾ ਪੜ੍ਹ ਗਏ, ਸੂਫੀ ਬੰਦਿਆਂ ਨੂੰ ਨਾਮ ਦੇ ਨਸ਼ੇ ਚੜ੍ਹ ਗਏ। ਆਪਣੀ ਛਾਪ ਤੇ ਗੜਵੀ ਸਾਧਾਂ ਨੂੰ ਫੜਾ ਆਉਂਦਾ ਸੀ, ਲਾਹ ਕੇ ਆਪਣੀ ਕੰਬਲੀ ਤੂੰ ਨੰਗਿਆਂ ਤੇ ਪਾ ਆਉਂਦਾ ਸੀ। ਦੁਨੀਆ ਦੇ ਨਕਸ਼ੇ ਤੇ ਵੱਖਰਾ ਹੀ ਮਨਜੂਮ ਸੀ, ਜਦੋਂ ਕੋਧਰੇ 'ਚ ਦੁੱਧ ਸੀ ਤੇ ਪੂੜੀਆਂ 'ਚ ਖੂਨ ਸੀ। ਬਾਬਰ ਦੀ ਚੱਕੀ ਫੇਰ ਕੇ ਲਗਾ ਗਿਆ ਬਾਜੀ ਜਾਨ ਦੀ, ਚੱਕੀ ਬਾਬਰ ਦੀ ਨਹੀਂ, ਤਕਦੀਰ ਫਿਰ ਗਈ ਹਿੰਦੁਸਤਾਨ ਦੀ। ਕਿਹੜੇ ਕਿਹੜੇ ਗੁਣ ਬਾਬੇ ਦੇ ਗਾਵਾਂ, ਬਸ ਮੈਂ ਇੰਨਾ ਕੁ ਦਰਸ਼ਨ ਕਰਨ ਲੱਗਾ ਕਿ ਇਸ ਜਗ੍ਹਾ ਦਾ ਨਾਂ ਬੇਰ ਸਾਹਿਬ ਕਿਵੇਂ ਪਿਆ। ਦੁਨੀਆ ਦੇ ਨਕਸ਼ੇ ਤੇ ਹਰ ਬੰਦਾ ਚਾਰ ਚੀਜ਼ਾਂ ਲੱਭਦਾ ਹੈ ਕਿ ਮੇਰੀ ਕੋਠੀ ਵੱਡੀ ਹੋਵੇ, ਮੇਰੇ ਬੱਚੇ ਸੈੱਟ ਹੋ ਜਾਣ, ਬੈਂਕ ਬੈਲੈਂਸ ਬਣ ਜਾਵੇ ਤੇ ਮੇਰਾ ਬੁਢੇਪਾ ਸੋਹਣਾ ਬਤੀਤ ਹੋਵੇ। ਜਿਹਨੂੰ ਸਾਹਿਬ ਜੀ ਕਹਿੰਦੇ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ। ਅੱਜ ਪਤਾ ਨਹੀਂ ਕਿੰਨੀ ਕੁ ਸੰਗਤ ਆਈ ਹੈ, 5-5 ਕਿਲੋਮੀਟਰ ਤੋਂ ਲੰਘਿਆ ਨਹੀਂ ਜਾਂਦਾ। ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਤਿੰਨ ਅੱਖਰ ਨੇ। ਵਿਦਿਆ 'ਚ ਭਰਪੂਰ ਗਿਆਨੀ ਭੁਪਿੰਦਰ ਸਿੰਘ ਜੀ, ਬਹੁਤ ਪਿਆਰ ਵਾਲੀ ਆਤਮਾ ਹੈ, ਪਹੁੰਚੇ, ਜੀ ਆਇਆਂ। ਸੂਖਮ ਜਿਹੇ ਬਚਨ ਕਰਾਂ, ਪਹਿਲਾ ਨੰਨਾ ਗੁਰੂ ਨਾਨਕ ਸਾਹਿਬ ਮਹਾਰਾਜ ਨਾਮ ਦੀ ਵਰਖਾ ਕੀਤੀ, ਸਤਨਾਮ ਪੜ੍ਹ ਮੰਤਰ ਸੁਣਾਇਆ। ਤੁਸੀਂ ਵੀ ਬੇਨਤੀ ਹੈ, ਕੁਝ ਲੈ ਕੇ ਜਾਇਓ। ਜਦੋਂ ਵੀ ਆਪਾਂ ਕਿਸੇ ਦੇ ਜਨਮ ਦਿਨ ਤੇ ਜਾਂ ਇੰਗਲਿਸ਼ 'ਚ ਬਰਥਡੇ ਕਹਿੰਦੇ, ਬਰਥਡੇ ਤੇ ਜਾਂਦੇ ਆ ਨਾ, ਤੇ ਆਪਾਂ ਕੋਈ ਗਿਫਟ ਲੈ ਕੇ ਜਾਂਦੇ ਆ। ਜਿਹਦੇ ਵੀ ਜਨਮ ਦਿਨ ਤੇ ਜਾਣਾ ਹੈ ਤੇ ਅੱਜ ਸਾਹਿਬ ਦੇ ਪ੍ਰਕਾਸ਼ ਤੇ ਆਏ ਆ, ਤੇ ਕਿਹੜਾ ਗਿਫਟ ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਵੱਧ ਪਸੰਦ ਹੈ? ਗੁਰੂ ਨਾਨਕ ਸਾਹਿਬ ਸਭ ਤੋਂ ਵੱਧ ਪਿਆਰ ਕਰਦੇ ਨੇ ਸ਼ਬਦ ਨੂੰ।
ਸ਼ਬਦ ਜਿੱਤੀ ਸਿੱਧ ਮੰਡਲੀ, ਕੀਤੁਸ ਆਪਣਾ ਪੰਥ ਨਿਰਾਲਾ, ਤੇ ਸ਼ਬਦ ਲੈ ਕੇ ਜਾਇਓ। ਰੋਜ਼ ਰਾਤ ਨੂੰ 5-10 ਮਿੰਟ ਘਰੇ ਨਾਮ ਜਪਿਆ ਕਰੋ, ਬੱਚਿਆਂ ਨੂੰ ਸੰਥਿਆ ਕਰਾਓ, ਘੱਟੋ ਘੱਟ ਪੰਜ ਬਾਣੀਆਂ ਦਾ ਨਿਤਨੇਮ ਹੀ ਸਿਖਾ ਦਿਓ। ਪ੍ਰਕਾਸ਼ ਦੀ ਡੈਫੀਨੇਸ਼ਨ ਚਾਨਣ ਹੈ। ਵਿਦਵਾਨ ਕਹਿੰਦਾ, ਹਰ ਦੋ ਨੂਨੇ ਨਾਮ ਪਾਕ ਸ਼ਨਾਇਮ ਨਸੀਰ। ਬਾਬੇ ਨਾਨਕ ਦੇ ਨਾਂ ਦਾ ਪਹਿਲਾ ਨੰਨਾ ਕਹਿੰਦਾ, ਮੇਰੇ ਸਾਹਿਬ ਨੇ ਨਾਮ ਦੀ ਵਰਖਾ ਕੀਤੀ। ਤੇ ਜਿੱਥੇ ਨਾਮ ਦਾ ਵਾਸਾ ਹੋ ਜੇ, ਉੱਥੇ ਰਿੱਧੀਆਂ ਸਿੱਧੀਆਂ ਮਗਰ ਤੁਰੀਆਂ ਫਿਰਦੀਆਂ ਜੇ। ਕੋਠੀਆਂ, ਗੱਡੀਆਂ, ਵੀਜ਼ੇ, PR, ਤੰਦਰੁਸਤੀ ਸਭ ਮਗਰ ਭੱਜੀ ਫਿਰੂ, ਕਿਉਂਕਿ ਸਾਹਿਬ ਕਹਿੰਦੇ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਦੂਸਰਾ ਨੰਨਾ, ਪਹਿਲਾ ਨੰਨਾ ਨਾਮ, ਦੂਸਰਾ ਨੰਨਾ ਨਿਆਮਤਾਂ। ਜਿਹੜਾ ਵੀ ਬਾਬੇ ਨਾਨਕ ਦੇ ਦਰਵਾਜ਼ੇ ਤੇ ਖਾਲੀ ਝੋਲੀ ਲੈ ਕੇ ਆ ਗਿਆ ਨਾ, ਭਾਗਾਂ ਵਾਲਿਓ, ਮੇਰੇ ਸਾਹਿਬ ਜੀ, ਪੂਰੀ ਦੁਨੀਆ ਤੇ ਕੋਈ ਵੀ ਮਨੁੱਖ ਕਿਸੇ ਬੂਹੇ ਤੋਂ ਖਾਲੀ ਆ ਜੇ, ਪਰ ਜਿਹੜਾ ਬਾਬੇ ਨਾਨਕ ਦੇ ਘਰ ਆ ਗਿਆ, ਬਾਬਾ ਜੀ ਉਹਦੀ ਝੋਲੀ ਭਰ ਕੇ ਤੋਰਦੇ। ਤੀਸਰਾ ਕਾ ਨਸੀਰ ਮਦਦਗਾਰ, ਜਦੋਂ ਸਾਰੇ ਲੋਕੀ ਸਾਥ ਛੱਡ ਜਾਣ ਤੇ ਗੁਰੂ ਨਾਨਕ ਸਾਹਿਬ ਬਾਂਹ ਨਹੀਂ ਜੇ ਛੱਡਦੇ। ਆਖੋ ਸਤਨਾਮ। ਮੈਂ ਹੁਣ ਦਰਸ਼ਨ ਕਰਾਂ, ਇਸ ਜਗ੍ਹਾ ਦਾ ਨਾਂ ਬੇਰ ਸਾਹਿਬ ਕਿਵੇਂ ਹੋਇਆ? ਜੁੜਨ ਦੀ ਗੱਲ ਚੱਲੀ, ਜੁੜੇ ਰਹੋ। ਭਾਈ ਭਗੀਰਥ ਜੀ ਦੇਵੀ ਦੇ ਪੁਜਾਰੀ ਹੈ, ਰੱਜੇ ਪੁੱਜੇ ਨੇ ਘਰੋਂ, ਕਰੋੜਾਂਪਤੀ ਨੇ। ਅੰਦਰ ਭੁੱਖ ਪੈਦਾ ਹੋਈ ਮੁਕਤੀ ਦੀ। 18 ਘੰਟੇ ਚੌਂਕੜਾ ਮਾਰਦੇ ਆ। ਸੁਪਨ ਦਰਸ਼ਨ ਹੋਏ ਦੇਵੀ ਦੇ, ਮਾਂ, ਪੁੱਤ ਦੁੱਧ ਪੁੱਤ ਮਾਇਆ ਗੱਡੀਆਂ ਬੈਲ ਕੀ ਚਾਹੀਦਾ ਏ? ਕਹਿੰਦੇ ਮੁਕਤੀ। ਕਹਿੰਦੇ ਫਿਰ ਜਾਓ ਸੁਲਤਾਨਪੁਰ ਲੋਧੀ ਵੇਈਂ ਨਦੀ ਦੇ ਕੰਢੇ ਤੇ ਰੱਬ ਬੈਠਾ। ਆਖੋ ਸਤਨਾਮ ਸ੍ਰੀ। ਜਿੱਥੇ ਆਪਾਂ ਬੈਠੇ ਆ ਅੱਜ ਇਸ ਸਟੇਜ ਤੇ 5 ਮਿੰਟ ਵੀ ਵੜੇ, ਬਾਪੂ ਦੀ ਗੋਦ ਸਮਝ ਕੇ ਬਹੀਏ ਤਾਂ, ਕਿਉਂਕਿ ਬੰਦਿਆਂ ਵੱਲ ਵੇਖਾਂਗੇ, ਬੰਦਿਆਂ ਦੀ ਜੇਬ ਵੱਲ ਤੇ ਵੇਂਹਦੇ ਰਵਾਂਗੇ। ਜਿਹਨੇ ਬਾਬੇ ਦੇ ਖਜ਼ਾਨੇ ਵੱਲ ਵੇਖ ਲਿਆ, ਮੁੱਕਦਾ ਹੀ ਨਹੀਂ। ਆਖੋ ਸਤਨਾਮ। ਇਹ ਸੱਚਾਈ ਹੈ। ਅੱਜ ਸਾਡੀ ਪ੍ਰਚਾਰਕ ਸ਼੍ਰੇਣੀ ਕਿਉਂ ਥੱਲੇ ਗਈ? ਦੁੱਖ ਨਾਲ ਕਹਿਣਾ ਪੈਂਦਾ ਏ, ਬਾਬੇ ਨਾਨਕ ਦੇ ਏਡੇ ਵੱਡੇ ਖਜ਼ਾਨੇ ਹੋਣ ਤੇ ਗੁਰੂ ਘਰ ਦੇ ਪ੍ਰਚਾਰਕ ਰਾਗੀ ਢਾਡੀਆਂ ਵਾਸਤੇ ਭੇਟਾ ਹੀ ਮੁੱਕ ਗਏ। ਪਤਾ ਨਹੀਂ ਕਿਹੜੇ ਵਹਿਣ ਨੂੰ ਤੁਰ ਪਏ ਅਸੀਂ। ਗੌਰ ਕਰਿਓ, ਮੈਂ ਜ਼ਿਆਦਾ ਨਹੀਂ ਬੋਲਾਂਗਾ, ਮੇਰਾ ਬਾਬਾ ਜਾਣਦਾ ਏ। ਬਾਕੀ ਅਸੀਂ ਕਰੋੜਾਂ ਦੇ ਫੰਡ ਪੇਸ਼ ਕਰਕੇ ਕੀ ਲੈਣੇ ਜੇ ਗੁਰੂ ਦਾ ਬੁਲਾਰਾ ਹੀ ਨਾਰਾਜ਼ ਹੋਇਆ ਫਿਰੇ। ਸੁਣੋ ਵਿਚਾਰ। ਭਾਈ ਭਗੀਰਥ ਰੱਜਿਆ ਪੁੱਜਿਆ ਈ।
ਮੁਕਤੀ ਦੀ ਦਾਤ ਮੰਗਦਾ ਏ। ਤੇ ਜਦੋਂ ਇੱਥੇ ਆਇਆ, ਕਥਾ ਲੰਬੇਰੀ ਆ, ਮੈਂ ਸਮਾਪਤੀ ਵੱਲ ਵਧਾਂ, ਹੋਰ ਵੀ ਰੂਹਾਂ ਨੇ ਹਾਜ਼ਰੀ ਭਰਨੀ। ਬਾਬਾ ਨਾਨਕ ਜੀ ਦੇ ਚਰਨਾਂ 'ਚ ਹੱਟ ਸਾਹਿਬ ਮੋਦੀ ਖਾਨੇ ਤੇ ਸਤਿਗੁਰੂ ਲੰਮੀ ਲਾਈਨ 'ਚ ਲੱਗ ਗਿਆ। ਜਦੋਂ ਇਹਦੀ ਵਾਰੀ ਆਈ ਤੇ ਮੇਰੇ ਸਾਹਿਬ ਕਹਿੰਦੇ, ਭਾਈ ਸਾਹਿਬ, ਕੀ ਲੈਣਾ ਈ? ਗੁੜ ਲੈਣਾ ਈ, ਖੰਡ ਲੈਣੀ, ਉਹ ਆਟਾ ਲੈਣਾ ਈ, ਚਾਹ ਪੱਤੀ ਲੈਣੀ, ਉਹ ਕੀ ਲੈਣ ਆਇਆ ਏ? ਕਹਿੰਦਾ, ਬਾਬਾ, ਮੈਂ ਤੇਰੀ ਗੋਦੀ 'ਚ ਥਾਂ ਲੈਣ ਆਇਆ। ਆਖੋ ਸਤਿਨਾਮ। ਮੈਨੂੰ ਕੁਝ ਨਹੀਂ ਚਾਹੀਦਾ ਮਹਾਰਾਜ, ਮੈਨੂੰ ਆਪਣੇ ਕੋਲ ਥਾਂ ਦੇ ਦਿਓ। ਇਹ ਜਿਹੜੇ ਤਖਤ ਨੇ ਨਾ, ਇਹਨਾਂ ਤੇ ਡਿਊਟੀ ਮਿਲ ਜਾਣੀ, ਮੈਂ ਸਮਝਦਾ ਬੜੇ ਵੱਡੇ ਭਾਗ ਹੈ, ਛੋਟੇ ਨਹੀਂ। ਰੱਖ ਦਿਓ ਮਹਾਰਾਜ। ਗੁਰੂ ਸਾਹਿਬ ਕਿਰਪਾ ਕਰਨ, ਮੇਰੇ ਪਿਆਰੇ ਤੋਂ ਸੇਵਾ ਮੰਗੀ ਤੇ ਸੇਵਾ ਕਰਦਿਆਂ ਫਿਰ ਮਹਾਰਾਜ ਕਹਿੰਦੇ, ਕੀ ਸੇਵਾ ਕਰਨੀ? ਕਹਿੰਦੇ, ਸਾਹਿਬ ਜੀ ਕੋਈ ਦੇ ਦਿਓ। ਤੇ ਇਤਿਹਾਸ ਕਹਿੰਦਾ ਫਿਰ ਦਾਤਨ ਦੀ ਸੇਵਾ ਲਈ। ਇਹ ਬੇਰ ਸਾਹਿਬ ਕਿਵੇਂ ਬਣਿਆ? ਇਹ ਦਰਬਾਰ ਨਹੀਂ ਸੀ ਉਦੋਂ, ਇਹ ਦੀਵਾਨ ਹਾਲ ਨਹੀਂ ਸੀ, ਇਹ ਵੇਈਂ ਨਦੀ ਵਗਦੀ ਸੀ, ਜੰਗਲ ਸੀ। ਬਾਬੇ ਨੂੰ ਸੇਵਾ ਲਿਆ ਕੇ ਉਸ ਪਿਆਰੇ ਨੇ ਦਿੱਤੀ। ਮੀਂਹ ਝੱਖੜ ਆਇਆ, ਮਹਾਰਾਜ ਹੱਸ ਪਏ, ਕਹਿੰਦੇ, ਅੱਜ ਬੇਰੀ ਲੈ ਆਏ? ਕਹਿੰਦੇ, ਪਾਤਸ਼ਾਹ ਜੀ, ਇਹਦੇ ਨਾਲ ਸਾਰ ਲਓ। ਹਜ਼ੂਰ ਹੱਸੇ, ਕਹਿਣ ਲੱਗੇ, ਭਾਈ ਭਗੀਰਥ, ਤੇਰੇ ਮੇਰੇ ਪਿਆਰ ਦੀ ਨਿਸ਼ਾਨੀ ਆ। ਅੱਜ ਦਾਤਨ ਬੇਰੀ ਦੀ ਕਰਾਂਗੇ, ਪਰ ਇਹਨੂੰ ਸੁੱਟਣਾ ਨਹੀਂ, ਇਹਨੂੰ ਗੱਡ ਦਿੱਤਾ। ਤੇ ਬਚਨ ਕੀਤਾ, ਭਾਈ ਭਗੀਰਥ, ਰਹਿੰਦੀ ਦੁਨੀਆ ਤੱਕ ਤੇਰੀ ਮੇਰੀ ਯਾਦ ਰਹੂ, ਲੋਕੀ ਮੱਥੇ ਟੇਕਿਆ ਕਰਨਗੇ। ਹੁਣ ਇੱਕ ਰਸਵਾਈ ਕਹਿ ਕੇ ਮੈਂ ਫਤਿਹ ਬੁਲਾਵਾਂ। ਤੁਸੀਂ ਬੇਰ ਸਾਹਿਬ ਦੇ ਥੱਲੇ ਜਾਂਦੇ, ਅਸੀਂ ਵੀ ਜਾਂਦੇ, ਅਸੀਂ ਤੇ ਰਹਿੰਦੇ ਇੱਥੇ ਆ। ਬੜੀ ਭਾਗਾਂ ਵਾਲੀ ਧਰਤੀ ਤੇ ਥਾਂ ਮਿਲੀ। ਜਦੋਂ ਬੇਰੀ ਥੱਲੇ ਜਾਇਓ, ਉਹਨੂੰ ਪੁੱਛਿਓ ਜ਼ਰੂਰ, ਭਾਗਾਂ ਵਾਲੀਏ, ਅਸੀਂ ਬਾਬੇ ਨੂੰ ਵੇਖਿਆ ਨਹੀਂ, ਬਾਬੇ ਨੂੰ ਪੜ੍ਹਿਆ ਏ। ਸਾਡੀ ਇੰਨੀ ਅੱਖ ਨਹੀਂ, ਸਾਡੀ ਇੰਨਾ ਜੀਵਨ ਨਹੀਂ, ਸਾਡੀ ਇੰਨੀ ਬੰਦਗੀ ਨਹੀਂ ਬਾਬੇ ਨੂੰ, ਪਰ ਤੂੰ ਉਹ ਦਰਖਤ ਹੈ ਜਿਹਨੂੰ ਗੁਰੂ ਨਾਨਕ ਦੇ ਹੱਥਾਂ ਦੀ ਛੋਹ ਮਿਲੀ ਤੇ ਉਹਦੇ ਬੁੱਲ੍ਹਾਂ ਦਾ ਪਿਆਰ, ਉਹਦਾ ਰਸ ਮਿਲਿਆ। ਇੱਕ ਵਾਰੀ ਦੱਸ ਤੇ ਸਹੀ, ਬਾਬਾ ਨਾਨਕ ਕਿਵੇਂ ਸੀ? ਬੇਰੀ ਥੱਲੇ ਬੈਠੇ ਹੋ ਤੇ ਬੇਰੀ ਕੀ ਬੋਲੀ? ਇੱਕ ਰਸਵਾਈ ਵਿੱਚ ਕਹਿੰਦੀ, ਮੇਰੇ ਜਿਹੀਆਂ ਬੇਰੀਆਂ ਬਥੇਰੀਆਂ ਸੀ ਜੱਗ ਉੱਤੇ। ਬੋਲੋ ਤੁਸੀਂ ਵੀ, ਮੇਰੇ ਜਿਹੀਆਂ ਬਥੇਰੀਆਂ ਸੀ ਜੱਗ ਉੱਤੇ, ਲੱਭਦਾ ਨਿਸ਼ਾਨ ਕਿਤੇ ਦੂਰ ਨਾ ਨਜ਼ਦੀਕ ਹੈ। ਕੋਲੇ ਹੋ ਕੇ ਸੜ ਗਈਆਂ, ਬੁੱਢੀਆਂ ਹੋ ਮਰ ਗਈਆਂ, ਬੱਕਰੀਆਂ ਚਰ ਗਈਆਂ, ਇਹ ਵੀ ਗੱਲ ਠੀਕ ਹੈ। ਮੈਂ ਹਰੀ ਭਰੀ ਸੁਲਤਾਨਪੁਰ ਲੋਧੀ ਵਿੱਚ ਵਰ੍ਹਾ ਹੋਇਆ ਮੈਨੂੰ 550 ਦੇ ਕਰੀਬ ਹੈ। ਰੱਜ ਰੱਜ ਸੰਗਤ ਮੈਂ ਕੀਤੀ ਬਾਬੇ ਨਾਨਕ ਦੀ, ਦੇ ਰਿਹਾ ਗਵਾਹੀ ਮੇਰਾ ਪੱਤਾ ਪੱਤਾ ਠੀਕ ਹੈ।
550 ਸਾਲ ਕਰੀਬ। ਉਹ ਬੇਰੀ ਅੱਜ ਵੀ ਮੌਜੂਦ ਹੈ, ਬੇਰ ਸਾਹਿਬ ਬਣ ਗਿਆ, ਤਖਤ ਬਣ ਗਿਆ, ਸੰਗਤਾਂ ਦੀਆਂ ਝੋਲੀਆਂ ਭਰਦੀਆਂ ਏ। ਉਹ ਅੱਜ ਵੀ ਕਹਿੰਦੀ, ਸਿੱਖੋ ਵੇਖੋ, ਮੈਂ ਅੱਜ ਵੀ ਬਾਬੇ ਦੇ ਚਰਨਾਂ ਨਾਲ ਨੀਵੇਂ ਥਾਂ ਹੋ ਕੇ ਜੁੜੀ ਆਂ। ਦਰਬਾਰ ਉੱਚਾ ਏ ਤੇ ਉਹ ਨੀਵਾਂ ਏ ਭੋਰਾ। ਅੱਜ ਵੀ ਮੈਂ ਬਾਬੇ ਦੇ ਚਰਨ ਫੜ ਕੇ ਬੈਠੀ ਆਂ, ਤੁਸੀਂ ਵੀ ਜੁੜ ਜਾਓ। ਜਿਹੜਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਜੁੜ ਗਿਆ, ਉਹਨਾਂ ਦੇ ਪਰਿਵਾਰ, ਕਾਰੋਬਾਰ, ਉਹਨਾਂ ਦੇ ਵਿਹਾਰ ਸਦਾ ਹੀ ਹਰੇ ਭਰੇ ਰਹਿਣਗੇ। ਆਓ ਇੱਕ ਸ਼ਬਦ ਪੜ੍ਹ ਜਾਂ, ਮੈਨੂੰ ਹੁਕਮ ਕੀਤਾ ਸੀ ਸੰਗਤ ਵਿੱਚੋਂ, ਫਿਰ ਸਮਾਪਤੀ, ਸਾਰੇ ਕਿਰਪਾ ਕਰਿਓ।
ਦੁਨੀਆ ਤਾਰਨ ਆਇਆ ਜੀ ਆਇਆ, ਨਾਨਕੀ ਦਾ ਵੀਰ, ਦੁਨੀਆ ਤਾਰਨ ਆਇਆ ਜੀ ਆਇਆ, ਨਾਨਕੀ ਦਾ ਵੀਰ ਦੁਨੀਆ।
ਵਾਹ ਵਾਹ, ਕਰੋ ਕਿਰਪਾ।
ਦੁਨੀਆ ਤਾਰਨ ਆਇਆ ਜੀ ਆਇਆ, ਨਾਨਕੀ ਦਾ ਵੀਰ, ਦੁਨੀਆ ਤਾਰਨ ਆਇਆ ਜੀ ਆਇਆ, ਨਾਨਕੀ ਦਾ ਵੀਰ ਦੁਨੀਆ।
ਵਾਹ ਵਾਹ।
ਦੁਨੀਆ ਤਾਰਨ ਆਇਆ ਜੀ ਆਇਆ, ਨਾਨਕੀ ਦਾ ਵੀਰ, ਦੁਨੀਆ ਆਇਆ ਜੀ ਆਇਆ।
ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਗੁਰੂ ਸੰਗਤ ਜੀ।